ਮੋਗੈਂਬੋ ਬਹੁਤ ਖੁਸ਼ ਹੁਆ, ਵੋਟ ਪਾਓ, ਮੋਗੈਂਬੋ ਨੂੰ ਖੁਸ਼ ਕਰੋ। ਵੋਟ ਪਾਉਣ ਆ ਰਹੇ ਹੈ। ਇਹਦੇ ਨਾਲ ਜਿਸ ਤਰ੍ਹਾਂ ਅਸੀਂ ਕਹਿ ਰਹੇ ਸੀ, ਮੋਗੈਂਬੋ ਬਹੁਤ ਖੁਸ਼ ਹੋ ਰਿਹਾ ਹੈ। ਇੱਥੇ ਆਲਰੇਡੀ ਗਿਆਰਾਂ ਪਰਸੈਂਟ ਤੋਂ ਜ਼ਿਆਦਾ VOTING ਹੋ ਚੁੱਕੀ ਹੈ ਇਸ ਬੂਥ ਤੇ, ਤਾਂ ਕੋਸ਼ਿਸ਼ ਕਰਾਂਗੇ ਕਿ ਪਚੱਤਰੋਂ ਪਾਰ ਪੂਰੇ ਜ਼ਿਲ੍ਹੇ 'ਚ ਅਸੀਂ ਚਲੇ ਜਾਈਏ। ਸਾਡੀਆਂ ਜਿੰਨੇ ਵੀ ਆਫੀਸਰਸ, EMPLOYEES ਹੈ, ਲਾਸਟ ਮਿੰਟ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਆ ਕੇ ਸਹੀ VOTING ਕਰਨ, ਆਪਣਾ ਸਹੀ ਨੇਤਾ ਚੁਣਨ, ਕਿਉਂਕਿ ਇਹ ਲਾਸਟ ਓਪਰਚੁਨਿਟੀ ਹੁੰਦੀ ਹੈ ਡੈਮੋਕ੍ਰੇਸੀ ਦੀ ਜਿੱਥੇ ਤੁਸੀਂ ਆਪਣਾ VOTING right ਕਰਦੇ ਹੋ। ਇਹਦੇ ਵਿੱਚ ਸਭ ਤੋਂ ਵੱਡਾ ਬੰਦਾ ਤੇ ਸਭ ਤੋਂ ਛੋਟਾ ਬੰਦਾ, ਉਹਦੀ ਇਕੁਅਲ ਰਾਈਟ ਹੁੰਦੀ ਹੈ। ਤੇ ਮੈਂ ਰਿਕੁਐਸਟ ਕਰੂੰਗਾ ਕਿ ਜਵਾਨ, ਬੁੱਢੇ ਸਾਰੇ ਬਾਹਰ ਨਿਕਲ ਕੇ ਆਪਣੇ ਘਰਾਂ ਚੋਂ VOTING ਕਰਨ।
ਅੱਤ ਦੀ ਗਰਮੀ।
ਪਚੱਤਰ ਪਰਸੈਂਟ ਆਰਾਮ ਨਾਲ ਅਸੀਂ ਪਹੁੰਚ ਜਾਵਾਂਗੇ। ਜਿਸ ਤਰ੍ਹਾਂ ਲੋਕੀ ਤੁਸੀਂ ਦੇਖਿਆ ਹੀ ਹੈ ਕਿੰਨਾ ਰਸ਼ ਪੈ ਰਿਹਾ ਹੈ ਇੱਥੇ, ਅ, ਗਰਮੀ ਦੀ ਪਰਵਾਹ ਨਹੀਂ ਲੋਕੀ ਕਰ ਰਹੇ ਤੇ ਬੰਦੇ ਤੇ ਬੰਦਾ ਚੜਿਆ ਹੋਇਆ।
ਸਰ, ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਇੱਕ ਚਾਂਦਪੁਰ ਰੁੜਕੀ, ਦੂਜਾ ਇੱਕ ਮੋਗੰਬੋ ਖੁਸ਼ ਹੁਆ।
ਅ, ਚਾਂਦਪੁਰ ਰੁੜਕੀ ਫਰੀਡਮ, ਸੌਰੀ, ਜੰਗੇ ਆਜ਼ਾਦ, ਆਪਣਾ ਤੁਹਾਡਾ ਖਟਕੜ ਕਲਾਂ ਤੁਹਾਡਾ ਫਰੀਡਮ ਮੂਵਮੈਂਟ ਤੇ ਇੱਕ ਬੂਥ ਖੁੱਲਿਆ, ਜਿਹਦੇ ਵਿੱਚ ਅਸੀਂ ਉਸ ਜ਼ਮਾਨੇ ਦਾ ਇੱਕ ਟਰੱਕ ਅ, ਹੈਗਾ ਲਿਆਂਦਾ ਹੋਇਆ, ਜਿਹਦੇ ਤੇ ਕਟਆਊਟ ਲਾਇਆ ਹੋਇਆ ਹੈ ਪਾਰਟੀਸ਼ਨ ਟਾਈਮ ਦਾ, ਜਿਸ ਤਰ੍ਹਾਂ ਲੋਕੀ ਉੱਥੋਂ ਆਏ ਸੀਗੇ। ਇਸ ਤੋਂ ਇਲਾਵਾ ਚਾਂਦਪੁਰ ਰੁੜਕੀ ਅ, ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਮਹਾਵੀਰ ਚੱਕਰਾ ਵੀ ਐਸ ਐਮ ਦੀ ਯਾਦ ਦੇ ਵਿੱਚ, ਜਿਹੜੇ ਅ, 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 ਬਹੁਤ ਅ, ਜ- ਜ- ਜਿਨ੍ਹਾਂ ਨੇ ਲੌਂਗੋਵਾਲ ਦਾ ਯੁੱਧ ਜਿੱਤਿਆ ਸੀ, ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਸੀ।
ਰਾਈਟ।
ਇਸ ਵਾਰ Nawanshahr Doaba YouTube channel ਨੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਹੈ ਕਿ ਤੁਸੀਂ ਜੋ ਵੋਟ ਪਾ ਕੇ ਬੂਥ ਤੋਂ ਜਦੋਂ ਬਾਹਰ ਆਉਂਦੇ ਹੋ, ਆਪਣੇ ਘਰ ਵੀ ਆ ਜਾਂਦੇ ਹੋ, ਤਾਂ ਤੁਸੀਂ ਇੱਕ ਜੋ ਤਸਵੀਰ ਜਿਹੜੀ ਆ ਸਾਨੂੰ ਭੇਜਦੇ ਹੋ ਕਿ ਤੁਸੀਂ ਵੋਟ ਪਾ ਦਿੱਤੀ ਹੈ, ਤੁਸੀਂ ਆਪਣਾ ਹੱਕ ਅਦਾ ਕਰ ਦਿੱਤਾ ਆ ਤੇ ਤੁਸੀਂ ਆਪਣਾ ਪਸੰਦੀਦਾ ਕੈਂਡੀਡੇਟ ਨੂੰ ਵੋਟ ਪਾ ਕੇ ਆ ਚੁੱਕੇ ਹੋ। ਉਹਨਾਂ ਦੀ ਤਸਵੀਰ ਜਿਹੜੀ ਆ ਅਸੀਂ ਆਪਣੇ Nawanshahr Doaba YouTube channel ਤੇ ਦਿਖਾ ਰਹੇ ਹਾਂ। ਇਹ ਬਹੁਤ ਸਾਰੇ ਮੇਰੀ ਇੱਕ ਰਿਕੁਐਸਟ ਹੈ, ਇੱਕ ਬੇਨਤੀ ਆ ਕਿ ਜੇਕਰ ਤੁਸੀਂ ਮੇਰੇ WhatsApp number ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਜਿਹੜਾ ਮੇਰਾ ਇਹ WhatsApp number ਹੈ, ਇਸ ਦੇ ਉੱਪਰ ਤੁਸੀਂ ਆਪਣੀ ਇਹ ਕੋਈ ਫੋਟੋ ਜਾਂ ਵੀਡੀਓ ਬਣਾ ਕੇ ਅਗਰ ਭੇਜਦੇ ਹੋ ਤੇ ਅਸੀਂ ਤੁਹਾਡੇ ਨਾਮ ਸਮੇਤ ਵੀ ਜਿਹੜੀ ਹੈਗੀ ਆ ਕਿ ਆਪਣਾ Nawanshahr Doaba YouTube channel ਤੇ ਉਸ ਨੂੰ ਦਿਖਾਵਾਂਗੇ। ਹੁਣ ਬਹੁਤ ਸਾਰੀਆਂ ਮੈਨੂੰ ਤਸਵੀਰਾਂ, ਫੋਟੋਆਂ ਆਈਆਂ ਨੇ, ਪਰ ਉਹਨਾਂ ਦੇ ਜਿਹੜੇ ਨਾਮ ਸੀਗੇ ਉਹਨਾਂ ਨੇ ਨਹੀਂ ਲਿਖੇ ਹੈਗੇ, ਜਿਸ ਕਰਕੇ ਉਹ ਤਸਵੀਰਾਂ ਜਿਹੜੀਆਂ ਆ, ਫੋਟੋਆਂ ਹੈਗੀਆਂ ਆ, ਉਹ ਤੁਹਾਨੂੰ ਵੈਸੇ ਹੀ ਸਕਰੀਨ ਤੇ ਦਿਖਾ ਰਹੇ ਆ ਕਿ ਇਹਨਾਂ ਨੇ ਜਿਹੜੀ ਆ ਉਹ ਵੋਟ ਪਾ ਦਿੱਤੀ ਗਈ ਆ। ਬਹੁਤ ਸਾਰੀਆਂ ਥਾਵਾਂ ਤੇ ਆਸ਼ਾ ਵਰਕਰ ਜਾਂ ਆਂਗਣਵਾੜੀ ਜਾਂ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਉਹਨਾਂ ਨੇ ਆਪਣੀ ਡਿਊਟੀ ਦੌਰਾਨ ਜਾਂ ਬਾਹਰ ਜਦੋਂ ਉਹ ਫ੍ਰੀ ਹੁੰਦੇ ਨੇ, ਫ੍ਰੀ ਹੋ ਕੇ ਜਦੋਂ ਉਹਨਾਂ ਨੇ ਆਪਣੀ ਫੋਟੋ ਪਾਈ ਹੈਗੀ ਆ, ਉਹ ਵੀ ਆਪਣੀ ਅਸੀਂ ਜਿਹੜਾ ਇਹ ਸਕਰੀਨ ਦੇ ਉੱਪਰ ਜਿਹੜੀਆਂ ਫੋਟੋ ਜਿਹੜੀ ਵਗੈਰਾ ਆ ਉਹਨਾਂ ਦੀ ਅਸੀਂ ਦਿਖਾ ਰਹੇ ਹੈਗੇ ਆ। ਔਰ ਸਾਡੀ ਕੋਸ਼ਿਸ਼ ਆ ਕਿ ਜਿੰਨੀਆਂ ਵੀ ਸਾਨੂੰ ਤਸਵੀਰਾਂ ਆਉਣਗੀਆਂ ਸਾਡੇ WhatsApp number ਤੇ, ਉਹ ਤੁਹਾਨੂੰ ਸਾਰੀਆਂ ਹੀ Nawanshahr Doaba YouTube channel ਦੇ ਉੱਪਰ ਪਾਈ ਜਾਏਗੀ। ਔਰ ਇੱਕ ਰਿਕੁਐਸਟ ਜ਼ਰੂਰ ਆ ਕਿ ਅਗਰ ਤੁਸੀਂ ਜਦੋਂ WhatsApp number ਤੇ ਮੈਨੂੰ ਆਪਣੀ ਤਸਵੀਰ ਜਾਂ ਵੀਡੀਓ ਭੇਜਦੇ ਹੋ, ਜਿਹੜਾ ਉਂਗਲ ਦਾ ਨਿਸ਼ਾਨ ਜਿੱਤੇ ਲੱਗਾ ਆ, ਉਹ ਤੁਸੀਂ ਸਕਰੀਨ ਦੇ ਉੱਪਰ ਸਾਹਮਣੇ ਸਾਫ਼ ਦਿਖਾਈ ਦੇਣਾ ਚਾਹੁੰਦਾ ਚਾਹੀਦਾ ਹੈਗਾ ਆ, ਤੇ ਅਸੀਂ ਜਿਹੜਾ ਆ ਕਿ ਤੁਹਾਡਾ ਜਿਹੜਾ ਆ ਕਿ Nawanshahr Doaba YouTube channel ਤੇ ਦਿਖਾਵਾਂਗੇ। ਇੱਕ ਸਾਡੀ ਨਾਲ ਦੀ ਨਾਲ ਰਿਕੁਐਸਟ ਵੀ ਹੈਗੀ ਆ ਕਿ Nawanshahr Doaba YouTube channel ਨੂੰ ਤੁਸੀਂ ਇਹ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੀ ਚੱਲੋ, ਤਾਂ ਜੋ ਜਿਹੜੀ ਹੈਗੀ ਆ ਕਿ ਤੁਹਾਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਵੀ ਮਿਲਦੀ ਰਹੇ। ਔਰ ਵੀਡੀਓ ਨੂੰ ਪੂਰਾ ਦੇਖੋ। ਜੇਕਰ ਇਸ ਦੇ ਵਿੱਚ ਕੋਈ ਐਡਵਰਟਾਈਜ਼ਮੈਂਟ ਆ ਜਾਂਦੀ ਆ, ਪਲੀਜ਼ ਕਿਰਪਾ ਕਰਕੇ ਉਸ ਨੂੰ ਸਕਿਪ ਨਾ ਕਰੋ, ਉਸ ਨੂੰ ਦੇਖਦੇ ਰਹੋ। ਸੋ ਆਓ, ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਜੋ ਵੀਹ ਸੌ ਚੌਵੀ ਦੀਆਂ ਲੋਕ ਸਭਾ ਦੀਆਂ ਜੋ ਵੋਟਾਂ ਪਈਆਂ ਨੇ, ਉਸ ਦਾ ਜਿਹੜਾ ਆ Nawanshahr Doaba YouTube channel ਤੇ ਤੁਸੀਂ ਫੋਟੋਆਂ ਰਾਹੀਂ ਇਹ ਤਸਵੀਰਾਂ ਦੇਖ ਰਹੇ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀ ਵੋਟ ਪਾਈ ਆ, ਤੁਸੀਂ ਵੀ ਆਪਣੀ ਤਸਵੀਰ ਭੇਜ ਸਕਦੇ ਹੋ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।